ਹਰ ਸਾਲ ਆਈਏ ਤੇ ਸੱਜਾਂ ਦੇ ਨਿਭਾ ਕੇ ਮੱਕਲੀ ਦਵਰੇ ਵਾਲੀਏ ਕਦੇ ਵੇਖ ਲਵੀਂ ਸਾਨੂੰ ਇਹ ਜਮਾ ਕੇ ਮੱਕਲੀ ਦਵਰੇ ਵਾਲੀਏ ਹਰ ਸਾਲ ਇਹੇ ਕੁੰਟਮ ਨਾਲ ਨਰਾਤੇ ਮਨਾਏ ਜਾਂਦੇ ਨੇ ਸਾਰਿਆਂ ਨੂੰ ਜੋ ਰਾਤਰੀ ਦੇ 7 ਲੱਖ ਹੋਦੇ ਨੇ ਸਾਰੇ ਬੰਦਾ ਬੋਲ ਸੱਚੇ ਦੀ ਬਾਣੀ ਸੁਣੇ। ਕੋਦ ਕੋਦ ਬਤੰਦੇ ਇੰਦਾ ਹੀ ਹੈ ਮਾਤਰਾ ਦੀ ਬੜੀ ਕਿਰਪਾ ਇਥੇ ਜੋ ਵੀ ਹੁੰਦਾ ਹੈ ਬਹੁਤ ਕੁਝ ਲੈ ਕੇ ਜਾਂਦਾ ਹੈ। ਅਸੀਂ ਮਾਤਰਾ ਨੇ ਬੜਾ ਕੁਝ ਲਿਆ ਹੈ। ਸਾਰੇ ਜੈ ਮਾਤਾ ਦੀ ਸਾਰਿਆਂ ਨੂੰ ਮੇਰਾ ਨਾਮ ਮਿਉ ਕੀਤਾ ਹੈ। ਅਸੀਂ ਕਾਲੀਦਵਾਰ ਮੰਦਿਰ ਵਿੱਚ ਆਏ ਹੋਏ ਆ। ਠੀਕ ਹੈ ਇਹ ਬਹੁਤ ਪ੍ਰਸਿੱਧ ਮੰਦਿਰ ਹੈ। ਇੱਥੇ ਹਰ ਸਾਲ ਇਹਵੇ ਤੁਮਤਾਮ ਨਾਲ ਨਰਾਤੇ ਮਨਾਏ ਜਾਂਦੇ ਨੇ। ਸਾਰਿਆਂ ਨੂੰ ਨੌਰਾਤਰੀ ਦੀਆਂ ਲੱਖ ਲੱਖ ਵਧਾਈਆਂ ਵੀ ਵੀਰ ਵੀਰ ਦੋ ਆ ਰਹੇ ਅਸੀਂ ਹਰ ਸਾਲ ਆ ਰਹੇ ਬਚਪਨ ਤੋਂ ਆ ਰਹੇ ਸੀ ਜੈ ਕਰਾ ਕਈ ਦਵਰੇ ਵਾਲੀ ਮਾਂ ਦਾ ਬੋਲ ਸੱਚੇ ਦੇ ਬਾਰੀਕ ਹੈ ਬੋਤ-ਬੋਤ ਗੱਤਿਆਂ ਦੀ ੁੰਡਾਈ ਹੋਏ ਮਾਤਰਾ ਦੀ ਬੜੀ ਕਿਰਪਾ ਇੱਥੇ ਜੋ ਵੀ ਅੰਦਾ ਬਹੁਤ ਕੁਝ ਲੈ ਕੇ ਜਾਂਦਾ ਅੱਜ ਮਾਤਰਾ ਨੇ ਕੁੜਾ ਕੁਝ ਲਿਆ ਹੈ ਮਾਂ ਤੇ ਨੰਗੀ ਏ ਬੱਚੇ ਵੀ ਨਾਨ ਲੱਗੇ ਬਹੁਤ ਖੁਸ਼ ਮਾਣ ਦਿੱਤਾ ਬੜੀ ਕਿਰਪਾ ਕੀਤੀ ਮਾਂ ਨੇ ਹਰ ਰਾਤ ਰੀਤੀ ਕੀਤੀ ਮਾਂ ਨੇ ਕੋਈ ਕਮੀ ਨਹੀਂ ਛੱਡੀਆ ਸਭ ਮੰਦਿਆ ਸ਼੍ਰੀ ਕ੍ਰਿਸ਼ਨਾ ਸਭ ਉਰੀਆ ਕੀਤੀਆ ਮਾਂ ਨੇ ਸਭ ਦਿਆਂ ਕਰਦੀ ਮਾਂ ਜਿਹੜਾ ਮੰਦਰ ਭਾਰ ਤੇ ਹੰਦਾ ਸਭ ਲੈ ਕੇ ਜਾਂਦਾ ਹੈ ਸਭ ਦਿਆਂ ਮਾਂ ਸਾਤੂਰੀਆ ਕਰਦੀ ਏ ਮਾਂ ਬਹੁਤ ਖੁਸ਼ੀਆਂ ਦਿੰਦੀ ਏ ਟੈਨਸ਼ਨਾਂ ਚਿੰਤਾ ਕਲਪਨਾ ਸਭ ਕਰ ਦਿੰਦੀ ਏ ਮਾਂ ਮਤਾ ਕਾ ਮੇਰਾ ਨਾਮ ਅੰਜਲੀ 베ਦੀ ਏ ਤੇ ਮਾਤਾ ਰਾਣੀ ਦੇ ਦਰਸ਼ਨ ਕਰਨ ਆਇਆ ਬਹੁਤ ਵਧੀਆ ਕੀ ਨਰਾਤੇ ਹੈ ਬੜੀ ਖੁਸ਼ੀ ਹੈ ਕਿ ਨਰਾਤੇ ਆਏ ਨੇ ਕਿ ਔਰ ਬਸ ਬੜੀ ਮਨੋ ਕਾਮਨਾ ਲੁਕੀ ਲੈ ਕੇ ਮਨੋ ਕਾਮਨਾ ਬਹੁਤ ਮਮਤਾ ਬੜੀ ਹੈ ਕਾਲੀ ਦਵਾਰੇ ਵਾਲੀ ਮਾਤਾ ਦੀ ਮਨ ਨੂੰ ਬੜੀ ਸ਼ਾਂਤੀ ਮਿਲਦੀ ਹੈ ਤੁਸੀਂ ਵੀ ਸਹੁਰੇ ਆਏ ਹੋ ਹਾਂਜੀ ਸਹੁਰੇ ਆਏ ਅਸੀਂ ਪੂਰੇ ਮਹੀਨਾ ਆਏ ਆ ਹਾਂਜੀ ਬਲੀਏ ਦੇ ਨਰਾਤਾ ਵੇਲਾ ਕੀ ਕਰੇ ਕਿਤੇ ਨਰਾਤਨ ਮਹਾਮਾਹੀ ਦੇ ਦਰਬਾਰ ਤੇ ਜੋ ਵੀ ਆਂਦਾ ਵਾ ਆਪਣੀ ਮਹਾਮਾਹੀ ਦੇ ਕੋਲੋਂ ਮੰਨ ਦੀਆਂ ਮਨੋ ਕਾਮਨਾ ਜਨੀਆਂ ਪੂਰੀਆਂ ਕਰਵਾਉਂਦਾ ਵਾ ਆਪਣੇ ਨੇਚਾ ਦੇ ਨਾਲ ਆਂਦਾ ਮਾਤਾ ਰਾਣੀ ਦੇ ਨਰਾਤੇ ਸ਼ੁਭਾ ਸਾਰੇ ਭਗਤਾਂ ਨੂੰ ਲੱਖ ਲੱਖ ਵਧਾਈਆ 90 ਸਾਲ ਦੀ ਅੱਜ ਸਾਲ ਪੁੱਤਰੀ ਮਾਤਾ ਦਾ ਪਹਿਲਾ ਨਰਾਤਾ ਵਾ ਮਹਾਰਾਣੀ ਦਾ ਮਹਾਰਾਣੀ ਕੋਲ ਜੋ ਮੰਗਾਉਂ ਦਿੰਦੀ ਏ ਜੋ ਦਵਾਰਾਂ ਦੋਦਨ ਦੇ ਦੀਪੋਤਵਾਲੀਂ ਪੋਤਨ ਨੇ ਤਾਂ ਮਾਰੇ ਤਾਂ ਦੰਦ ਦੀਏ ਜੋ ਵੀ ਤੁਸੀਂ ਆਪਣੇ ਨਚਾ ਲੈ ਕੇ ਆਓਗੇ ਮਹਾਰਾਣੀ ਕੋਲ ਮਨੋ ਕਾਮਨਾ ਪੂਰਨ ਕਰ ਦਿੰਦੀ ਹੈ ਮਹਾਰਾਣੀ ਦਾ ਸੱਚਾ ਦਰਬਾਰਾ ਮੇਰਾ ਨਾਮ ਹੈ ਜੈ ਅਜੇ ਕੁਮਾਰ ਸੋ ਅੱਜ ਚੈਤਰ ਮਾਸ ਦਾ ਪਹਿਲਾ ਨਵਰਾਤਰਾ ਹੈ ਤੇ ਸਾਰੀ ਸੰਗਤ ਨੂੰ ਅਜੇ ਕੁਮਾਰ ਵੱਲੋਂ ਲੱਖ ਲੱਖ ਵਧਾਈ ਜੇ ਤੇ ਇਹ ਨਰਾਤਿਆਂ ਦਾ ਮਹੱਤਵਪੂਰਨ ਦਿਵਸ ਹੈ ਕਿ ਸੀਤਲਾ ਮਾਤਾ ਦੇ ਬਿੰਦ ਰਾਤੇ ਕੇ ਜਾਂਦੇ ਨੇ ਤੇ ਸਾਰੀ ਸੰਗਤ ਹੋਮ ਹਮਾ ਕੇ ਮਹਾਰਾਣੇ ਦੇ ਚੰਨਾ ਦੇ ਵਿੱਚ ਆਪਣੇ ਭਜਨ ਕਰਨ ਆਂਦੇ ਨੇ ਪਾਠ ਕਰਨ ਆਂਦੇ ਨੇ ਤੇ ਆਪਣੇ ਆਪਣੇ ਅਰਦਾਸਾਂ ਲੈ ਕੇ ਆਂਦੇ ਭਜਨਤੇ ਦੇਖੋ ਜਿਸ ਨਾਲ ਜਦੋਂ ਤੇ ਮਹਾਮੈ ਦੇ ਦਰਬਾਰ ਨਾਲ ਜੁੜੇ ਆ ਮਹਾਮੈ ਨੂੰ ਐ ਹੀ ਕਹਿੰਦੇ ਆ ਅਸਾਲ ਆਈਏ ਤੇ ਸਸਾਂਗੇ ਨਿਭਾ ਕੇ मा काली द्वारे वालीअ कॾहिं वेख लवी सू यमा के ਮ ਕਲੀ ਦਵਾਰੇ ਵਾਲੀਏ ਤੇਰਾ ਲੜ ਫੜਿਆ ਨਾ ਹੋਰ ਕਿਤੇ ਤੱਕਿਆ ਢੰਡੇ ਵਾਲੀਏ ਪਰੋਸਾ ਤੇਰੇ ਤੇ ਰੱਖਿਆ ਸਾਨੂੰ ਵੇਖ ਲਵੀਂ ਠੋਕ ਵਜਾ ਕੇ ਰਾਣੀਏ ਨੀਂ ਗੋਪਾਲੀ ਦਵਾਰੇ ਵਾਲੀਏ ਅਸੀ ਲਾਈਏ ਤੇ ਦਸਾਂਗੇ ਨਿਭਾ ਕੇ ਮਾ ਕਲੀ ਦਵਾਰੇ ਵਾਲੀਏ